ਜਦੋਂ ਹਰਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰ ਦਿੱਤਾ ਗਿਆ, ਬਾਬਾ ਬੁੱਢਾ ਜੀ ਨੇ ਪ੍ਰਕਾਸ਼ ਕੀਤਾ ਏ, ਤੇ ਸਾਡੇ ਇਤਿਹਾਸਕਾਰ ਕਹਿੰਦੇ ਨੇ ਕਿ ਮੇਰੇ ਮਾਲਕ ਨੇ ਬਚਨ ਕੀਤੇ ਸਨ ਬਾਬਾ ਬੁੱਢਾ ਜੀ ਨੂੰ ਕਿ ਬੁੱਢਾ ਜੀ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੇ ਸਭ ਪੰਥ। ਬਾਬਾ ਬੁੱਢਾ ਜੀ, ਗ੍ਰੰਥ ਨੂੰ ਖੋਲੋ, ਇਹਦੇ ਵਿੱਚੋਂ ਆਵਾਜ਼ਾਂ ਲਵੋ ਤੇ ਸਾਰਾ ਪੰਥ ਸੁਣ ਲਵੇ। ਇਹਦੇ ਤੋਂ ਇੱਕ ਗੱਲ ਸਮਝਣ ਵਾਲੀ ਹੈ ਕਿ ਸਾਡੇ ਇਤਿਹਾਸ ਵਿੱਚ ਉਸ ਦਿਨ ਤੋਂ ਪਹਿਲਾਂ ਤੁਹਾਨੂੰ ਕਦੇ ਵੀ ਇਹ ਚੀਜ਼ ਨਹੀਂ ਮਿਲੇਗੀ ਕਿ ਗੁਰੂ ਸਾਹਿਬ ਨੇ ਕਿਤੇ ਕਿਹਾ ਹੋਵੇ ਕਿ ਪੋਥੀ ਦਾ ਪ੍ਰਕਾਸ਼ ਕਰਕੇ ਤੇ ਮੁੱਖ ਵਾਕ ਲਓ। ਕਿਤੇ ਸੁਣਿਆ? ਕਿਤੇ ਪੜ੍ਹਿਆ? ਅੱਜ ਤੱਕ ਨਹੀਂ ਪੜ੍ਹਿਆ ਹੋਵੇਗਾ। ਪਰ ਸਾਡੇ ਵਿੱਚ ਬੜੀ ਵੱਡੀ ਕਮੀ ਹੈ। ਮੈਂ ਕਈ ਥਾਵਾਂ ਤੇ ਪੰਜਾਬ, ਕਿਉਂਕਿ ਪੰਜਾਬ ਤੋਂ ਪਿਛੋਕੜ ਹੈ, ਮੈਂ ਉੱਥੇ ਕਈ ਸ਼ਹਿਰਾਂ ਵਿੱਚ ਰਿਹਾ, ਵੇਖਿਆ ਹਾਂ, ਔਰ ਇਹ ਚੀਜ਼ ਸਾਡੇ ਵੇਖਣ ਵਿੱਚ ਆਉਂਦੀ ਹੈ ਕਿ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ, ਪਾਠ ਤੁਸੀਂ ਕਿਤੇ ਵੀ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ। ਜੇ ਕਿਸੇ ਨੂੰ ਕੰਠ ਹੈ ਤਾਂ ਕਰ ਸਕਦਾ ਏ, ਗੁਟਕਾ ਸਾਹਿਬ ਤੋਂ ਕੀਤਾ ਜਾ ਸਕਦਾ ਏ, ਪੋਥੀ ਸਾਹਿਬ ਤੋਂ ਕੀਤਾ ਜਾ ਸਕਦਾ ਏ। ਪਰ ਗੁਰੂ ਕੇ ਸਿੱਖਾ, ਇੱਕ ਗੱਲ ਯਾਦ ਰੱਖੀਂ, ਮੁੱਖ ਵਾਕ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲਿਆ ਜਾ ਸਕਦਾ ਏ। ਮੁੱਖ ਵਾਕ ਨਾ ਤੇ ਮੋਬਾਈਲ ਤੋਂ ਲਿਆ ਜਾ ਸਕਦਾ ਏ, ਨਾ ਗੁਟਕਾ ਸਾਹਿਬ ਤੋਂ ਲਿਆ ਜਾ ਸਕਦਾ ਤੇ ਨਾ ਪੋਥੀ ਤੋਂ ਲਿਆ ਜਾ ਸਕਦਾ। ਅਸੀਂ ਸੈਂਚੀਆਂ ਪ੍ਰਕਾਸ਼ ਕੀਤੀਆਂ ਨੇ। ਸਾਡੇ ਵੇਖ